ਸੂਬਾ ਸਰਕਾਰ ਵੱਲੋਂ ਨਸ਼ੇ ਨੂੰ ਖਤਮ ਕਰਨ ਲਈ ਸਮੇਂ-ਸਮੇਂ ਤੇ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਚੱਲਦੇ ਪੰਜਾਬ ਪੁਲਿਸ ਵੱਲੋਂ ਆਏ ਦਿਨ ਛਾਪੇਮਾਰੀ ਕੀਤੀ ਜਾ ਰਹੀ ਹੈ। ਸ਼ੱਕੀ ਲੋਕਾਂ ਦੇ ਘਰਾਂ 'ਚ ਸਰਚ ਆਪਰੇਸ਼ਨ ਚਲਾਏ ਜਾ ਰਹੇ ਨੇ, ਪਰ ਇਸ ਦੇ ਬਾਵਜੂਦ ਕੁਝ ਲੋਕ ਆਪਣੇ ਥੋੜੇ ਜਿਹੇ ਫਾਇਦੇ ਲਈ ਪੰਜਾਬ ਦੀ ਜਵਾਨੀ ਨੂੰ ਨਸ਼ੇ ਦੇ ਛੇਵੇਂ ਦਰਿਆ 'ਚ ਧੱਕਣ ਨੂੰ ਲੱਗੇ ਹੋਏ ਨੇ। ਅਜਿਹੇ ਕੁਝ ਪਠਾਨਕੋਟ ਦੇ ਸ਼ੇਰਪੁਰ ਵਿੱਚ ਵੇਖਣ ਨੂੰ ਮਿਲਿਆ ਹੈ, ਜਿੱਥੇ ਪਿੰਡ 'ਚ ਹੋ ਰਹੀ ਨਸ਼ੇ ਦੀ ਨਜਾਇਜ਼ ਵਿਕਰੀ ਨੂੰ ਲੈ ਕੇ ਪਿੰਡ ਦੇ ਲੋਕਾਂ ਨੇ ਇਕੱਠੇ ਹੋ ਕੇ ਪ੍ਰਦਰਸ਼ਨ ਕੀਤਾ। ਇਸ ਮੌਕੇ ਪਿੰਡ ਦੇ ਲੋਕਾਂ ਨੇ ਕਿਹਾ ਹੈ ਕਿ ਨਸ਼ੇ ਦੀ ਨਜਾਇਜ਼ ਵਿਕਰੀ ਹੋ ਰਹੀ ਹੈ, ਜਿਸ ਕਾਰਨ ਰੋਜ਼ਾਨਾ ਕਿਸੇ ਨਾ ਕਿਸੇ ਦਾ ਝਗੜਾ ਵੇਖਣ ਨੂੰ ਮਿਲਦਾ ਹੈ।
ਪ੍ਰੋਟੈਸਟ ਕੀਤਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਨਮਸਕਾਰ ਸਾਰਿਆਂ ਨੂੰ, ਪਹਿਲਾਂ ਜੈ ਸ਼੍ਰੀ ਰਾਮ ਜੀ। ਮੈਂ ਪਿੰਡ ਸ਼ੇਰਪੁਰ ਦੇ ਸਰਪੰਚ ਸੀਮਾ ਦੇਵੀ ਦਾ ਹਸਬੈਂਡ ਆ ਔਰ ਮੈਂ ਤੁਹਾਡੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦਾ ਕਿ ਅੱਜ ਇਹ ਜਿਹੜਾ ਇਕੱਠ ਇਕੱਠਾ ਹੋਇਆ ਮਾਵਾਂ ਭੈਣਾਂ ਦਾ, ਮਾਤਰ ਸ਼ਕਤੀ ਦਾ, ਕਿਉਂਕਿ ਪਿੰਡ ਦੇ ਸਾਡੇ ਹਾਲਾਤ ਬਹੁਤ ਹੀ ਤਰਸਯੋਗ ਹਨ, ਕਿਉਂਕਿ ਪਿੰਡ ਦੇ ਵਿੱਚ ਨਜਾਇਜ਼ ਸ਼ਰਾਬ ਨਸ਼ਾ ਬਹੁਤ ਹੀ ਜ਼ਿਆਦਾ ਜ਼ੋਰਾਂ 'ਤੇ ਚੱਲ ਰਿਹਾ, ਜਿਸ ਦੇ ਵਿੱਚ ਰੋਜ਼ ਆਏ ਦਿਨ ਸਵੇਰੇ, ਸ਼ਾਮੀ, ਦੁਪਹਿਰੇ ਕਿਤੇ ਨਾ ਕਿਤੇ ਝਗੜਾ ਹੁੰਦਾ ਰਹਿੰਦਾ ਔਰ ਘਰ ਦੇ ਵਿੱਚ ਲੜਾਈ ਝਗੜਾ, ਸ਼ਰਾਬ ਇੰਨੀ ਹੈ ਕਿ ਹਰ ਥਾਂ ਥਾਂ 'ਤੇ ਸ਼ਰਾਬ ਵਿਕ ਰਹੀ ਆ। ਇੱਕ ਪਾਸੇ ਮੈਂ ਸਰਕਾਰ ਦੇ ਧਿਆਨ ਦੇ ਵਿੱਚ ਲਿਆਉਣਾ ਕਿ ਇੱਕ ਪਾਸੇ ਸਰਕਾਰ ਕਹਿੰਦੀ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ। ਮੈਨੂੰ ਇਹ ਗੱਲ ਸਮਝ ਨਹੀਂ ਆਉਂਦੀ ਕਿ ਸਰਕਾਰ ਸਿਰਫ ਪੋਸਟਰਾਂ ਦੇ ਵਿੱਚ, ਵੱਡੇ ਵੱਡੇ ਹੋਰਡਿੰਗਾਂ 'ਤੇ ਹੀ ਆਪਣੇ ਆਪ ਨੂੰ ਆਪਣੀ ਵਾਹਵਾਹੀ ਲੁੱਟਣਾ ਚਾਹੁੰਦੀ ਆ। ਅਸਲ ਦੇ ਵਿੱਚ ਆ ਕੇ ਪਿੰਡ ਦੇ ਵਿੱਚ ਜਾ ਕੇ ਦੇਖੋ, ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ, ਹਰ ਜਗ੍ਹਾ 'ਤੇ ਜਾ ਕੇ ਦੇਖੋ ਕਿ ਤੁਸੀਂ ਨਸ਼ਾ ਕਿੰਨਾ ਆ। ਸਾਡਾ ਪਿੰਡ, ਮੈਂ ਤੁਹਾਨੂੰ ਦੱਸ ਦਿੰਦਾ ਕਿ ਇੰਨੇ ਨਸ਼ੇੜੀ ਲੋਕ ਨੇ, ਇੰਨੀ ਸ਼ਰਾਬ ਹੈ, ਇੰਨੀ ਨਜਾਇਜ਼ ਸ਼ਰਾਬ ਵਿਕ ਰਹੀ ਆ ਕਿ ਸਰਕਾਰ ਦੇ ਔਰ ਪ੍ਰਸ਼ਾਸਨ ਦੇ ਕੰਨਾਂ 'ਚ ਜੂੰ ਨਹੀਂ ਰੇਂਗਦੀ। ਅਸੀਂ ਬਹੁਤ ਜ਼ਿਆਦਾ ਪਹਿਲਾਂ ਵੀ ਇਹਨਾਂ ਨੇ ਧਿਆਨ ਦੇ ਵਿੱਚ ਲਿਆਇਆ ਕਿ ਇਹ ਜਿਹੜੀ ਨਜਾਇਜ਼ ਸ਼ਰਾਬ ਹੈ, ਇਹ ਬੰਦ ਹੋਣੀ ਚਾਹੀਦੀ ਆ, ਕਿਉਂਕਿ ਤੁਸੀਂ ਦੇਖਣਾ ਸ਼ਾਮ ਨੂੰ ਇੱਥੇ ਆ ਕੇ ਸਾਡੀਆਂ ਬੀਬੀਆਂ ਭੈਣਾਂ, ਸਾਡੇ ਬੱਚੇ ਦੁਕਾਨ ਤੱਕ ਨਹੀਂ ਜਾ ਸਕਦੇ ਆਪਣੇ ਰੋਜ਼ਮੱਰਾ ਦਾ ਸਮਾਨ ਲਿਜਾਣ ਵਾਸਤੇ। ਕਿਉਂ? ਕਿਆ ਇਹਨਾਂ ਦਾ ਹੱਕ ਨਹੀਂ ਹੈਗਾ? ਇਹ ਕੋਈ ਸ਼ਰਾਬ ਨਾ ਇੱਥੇ ਸ਼ਰਾਬ ਪੀ ਕੇ ਦਿਨੇ ਦੁਪਹਿਰੇ ਇੱਥੇ ਗਾਲੀ ਗਲੋਚ ਕਰਦੇ ਆ, ਲੜਾਈ ਝਗੜਾ ਹੁੰਦਾ ਹੈ, ਇੰਨੀ ਕੁ ਮਾਰ ਕੁਟਾਈ ਵੀ ਹੁੰਦੀ ਆ। ਅਸੀਂ ਕੀ ਕਰ ਸਕਦੇ ਆ? ਅਸੀਂ ਸ਼ਰਾਬ ਬਹੁਤ ਜ਼ਿਆਦਾ ਇੱਥੇ ਆ।
ਸ਼ਰਾਬ ਕੌਣ ਵੇਚਦਾ ਇੱਥੇ, ਕਿੱਥੋਂ ਵਿਕਦੀ ਆਂਦੀ?
ਮੈਂ ਹੁਣ ਕਿਸੇ ਦਾ ਨਾਂ ਲੈਣਾ ਚਾਹੁੰਦਾ। ਸਰਕਾਰ ਨੂੰ ਚਾਹੀਦਾ ਕਿ ਐਕਸਾਈਜ਼ ਡਿਪਾਰਟਮੈਂਟ ਨੂੰ ਚਾਹੀਦਾ, ਉਹ ਇੱਥੇ ਚੱਕਰ ਲਾ ਕੇ ਚੱਲ ਜਾਂਦੀ ਹੈ। ਸਾਨੂੰ ਨਹੀਂ ਪਤਾ ਕਿ ਉਹਨਾਂ ਦੀ ਮਿਲੀ ਭਗਤ ਕੀ ਆ। ਪਰ ਤੁਸੀਂ ਇਹ ਦੇਖੋ, ਸਾਡੇ ਬੱਚਿਆਂ ਦਾ ਕੀ ਬਣੂਗਾ ਭਵਿੱਖ। ਮੈਂ ਤੁਹਾਨੂੰ ਇੱਥੇ ਦੱਸ ਦੇਣਾ ਚਾਹੁੰਦਾ, ਤੁਹਾਡੇ ਧਿਆਨ 'ਚ ਲਿਆਉਣਾ ਕਿ ਜਿਹੜੇ ਇੱਥੇ 10-12 ਸਾਲ ਦੇ ਬੱਚੇ, ਉਹ ਵੀ ਸ਼ਰਾਬ ਪੀਣਾ ਗਿੱਝ ਗਿਆ। ਤੁਸੀਂ ਦੱਸੋ ਕਿ ਸਾਡੇ ਜਿਹੜੇ ਪਿੰਡਾਂ ਦਾ ਭਵਿੱਖ ਕੀ ਬਣੂਗਾ? ਸਾਡੇ ਬੱਚਿਆਂ ਦੀ ਨਸਲ ਖਰਾਬ ਹੋ ਰਹੀ ਹੈ।
ਗਲੀ ਦੇ ਗਲੀਆਂ ਦੇ ਬੋਰਡ ਦੇਖੇ ਨੇ ਟੁੱਟੇ ਪਏ ਨੇ, ਕੀ ਲੱਗਦਾ?
ਤੁਸੀਂ ਦੇਖੋ ਕਿ ਅਸੀਂ ਪਿੰਡ ਦਾ ਵਿਕਾਸ ਕਰਾਇਆ। ਤੁਸੀਂ ਸਾਡੇ ਪਿੰਡ ਦੇ ਵਿੱਚ ਚੱਕਰ ਸਾਰੇ ਪਾਸੇ ਮਾਰ ਕੇ ਦੇਖ ਸਕਦੇ ਹੋ, ਹਰ ਗਲੀ ਦੇ ਵਿੱਚ ਨਾਂ ਲਿਖਿਆ ਹੈਗਾ, ਹਰ ਗਲੀ ਦੇ ਵਿੱਚ ਆਪਣੇ ਬਹੁਤ ਵਧੀਆ ਸਾਈਨ ਬੋਰਡ ਲਗਾਏ ਨੇ ਔਰ ਆਪਣੇ ਹਿੰਦੂ ਸੰਸਕ੍ਰਿਤੀ ਦੇ ਹਿਸਾਬ ਨਾਲ ਆਪਣੇ ਦੇਸ਼ ਭਗਤਾਂ ਦੇ ਨਾਂ ਅਸੀਂ ਬੋਰਡ ਲਗਾਏ ਨੇ।
ਸਾਈਨ ਬੋਰਡ।
ਕੁਛ ਸ਼ਰਾਰਤੀ ਤੱਤਵ ਜਿਹੜੇ ਸ਼ਰਾਬੀ ਆ, ਉਹ ਰਾਤ ਨੂੰ ਆ ਕੇ ਇਹ ਸਾਡੇ ਬੋਰਡ ਤੋੜ ਗਿਆ। ਤੁਸੀਂ ਦੇਖ ਸਕਦੇ ਹੋ, ਮੈਂ ਕੈਮਰਾਮੈਨ ਸਾਹਿਬ ਨਾਲ ਗੱਲ ਕਰਾਂਗਾ, ਤੁਸੀਂ ਇਹ ਬੋਰਡ ਦੇਖੋ। ਇਸ ਲਈ ਸਾਰੀ ਦੁਨੀਆ ਪ੍ਰਭੂ ਸ਼੍ਰੀ ਰਾਮ ਜੀ ਦੇ ਨਾਂ ਤੇ ਇਸ ਲਈ ਜੈ ਜੈਕਾਰ ਕਰ ਰਹੀ ਆ। ਅਸੀਂ ਆਪਣੇ ਆਪਣੇ ਮੁਹੱਲੇ ਦਾ ਨਾਂ ਸ਼੍ਰੀ ਰਾਮ ਐਵਨਿਊ ਰੱਖਿਆ ਸੀਗਾ, ਪਰ ਉਹਨਾਂ ਸ਼ਰਾਰਤੀਆਂ ਤੱਤਵਾਂ ਨੂੰ ਇਹ ਸਮਝ ਨਹੀਂ ਆਈ ਕਿ ਅਸੀਂ ਪ੍ਰਭੂ ਸ਼੍ਰੀ ਰਾਮ ਦੇ ਬੋਰਡ ਦੇ ਉੱਤੇ ਲੱਤ ਮਾਰ ਕੇ ਬੋਰਡ ਤੋੜਿਆ ਗਿਆ। ਕਿੰਨੀ ਅਸੀਂ ਇਹੋ ਮੰਗ ਕਰਦੇ ਹਾਂ ਪ੍ਰਸ਼ਾਸਨ ਅੱਗੇ ਵੀ ਔਰ ਸਰਕਾਰ ਅੱਗੇ ਵੀ, ਵੱਧ ਤੋਂ ਵੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਔਰ ਪਿੰਡ ਦੇ ਵਿੱਚ ਜਿਹੜੇ ਵੀ ਨਜਾਇਜ਼ ਸ਼ਰਾਬ ਕਰਦੇ ਨਾ, ਉਹਨਾਂ ਦਾ ਸਖਤ ਤੋਂ ਸਖਤ ਕਾਰਵਾਈ ਕੀਤੀ।
ਕੀ ਮੰਗ ਕਰਦੇ ਤੁਸੀਂ?
ਜਿਹੜਾ ਵੀ ਆ ਕਿ ਅਸੀਂ ਗ੍ਰਾਮ ਪੰਚਾਇਤ ਸ਼ੇਰਪੁਰ ਔਰ ਸਮੂਹ ਪਿੰਡ ਵਾਸੀ ਅਸੀਂ ਪ੍ਰਸ਼ਾਸਨ ਦੇ ਨਾਲ ਆ। ਅਸੀਂ ਇਹੋ ਹੀ ਮੰਗ ਕਰਦੇ ਹਾਂ ਕਿ ਜਿਹੜਾ ਵੀ ਨਜਾਇਜ਼ ਸ਼ਰਾਬ ਵੇਚਦਾ, ਉਹਨਾਂ ਦਾ ਸਖਤ ਤੋਂ ਸਖਤ। ਔਰ ਅੱਜ ਅਸੀਂ ਮਾਨਯੋਗ ਐਸਐਸਪੀ ਸਾਹਿਬ ਅੱਗੇ ਵੀ ਬੇਨਤੀ ਆਪਣੇ ਦਰਖਾਸਤ ਦੇ ਰਿਹਾ ਔਰ ਸਾਰੇ ਪਿੰਡ ਦੇ ਅਸੀਂ ਸਾਈਨ ਕਰਵਾਏ ਆ, ਕਿਉਂਕਿ ਸਾਡੀਆਂ ਬੀਬੀਆਂ ਭੈਣਾਂ ਬਹੁਤ ਹੀ ਤੰਗ ਨੇ। ਇੱਕ ਦਿਹਾੜੀਦਾਰ ਬੰਦਾ 400 450 ਰੁਪਏ ਦਿਹਾੜੀ ਲਾ ਕੇ ਆਂਦਾ, ਉਹ 300 ਰੁਪਏ ਦੀ ਸ਼ਰਾਬ ਪੀ ਲੈਂਦਾ, ਸ਼ਾਮ ਨੂੰ ਘਰ ਜਾ ਕੇ ਆਪਣੀ ਬੀਵੀ ਬੱਚਿਆਂ ਨੂੰ ਮਾਰਦਾ ਕੁੱਟਦਾ ਆ। ਉਹ ਸਾਡੇ ਕੋਲ ਸ਼ਾਮ ਨੂੰ ਆਉਂਦੇ ਨੇ ਵੀ ਸਾਨੂੰ ਇਹ ਮਾਰਦਾ। ਅਸੀਂ ਦੱਸੋ ਸ਼ਰਾਬੀ ਬੰਦੇ ਨੂੰ ਕੀ ਕਰਾਂਗੇ? ਅਸੀਂ ਕਹਿੰਦੇ ਕਿ ਪਿੰਡ ਦੇ ਵਿੱਚ ਸ਼ਰਾਬ ਜਿਹੜੀ ਬਿਲਕੁਲ ਬੰਦ ਹੋਣੀ ਚਾਹੀਦੀ ਆ। ਜਿਹੜਾ ਵੀ ਕੋਈ ਗਲਤ ਕੰਮ ਕਰਦਾ, ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਨਾਮ ਆ ਭਾਜੀ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ?
ਸਰ ਨਾਮ ਮੇਰਾ ਗੁਲਸ਼ਨ ਹੈ ਜੀ। ਸਰ, ਲਾਗੇ ਮੇਰੇ ਦੇ ਘਰ ਹੈ ਜੀ। ਸਰ, ਬਿਲਕੁਲ ਘਰ ਦੇ ਸਾਹਮਣੇ ਇੰਨਾ ਗੰਦ ਪਿਆ ਹੈਗਾ, ਸ਼ਰਾਬ ਪੀ ਕੇ ਸਰ ਨਜਾਇਜ਼ ਆਉਂਦਾ ਕੋਈ ਵੀ ਦੂਜੇ ਤੀਜੇ ਮੁਹੱਲੇ ਸ਼ਰਾਬ ਪੀ ਕੇ ਸਰ ਆ ਕੇ ਚੌਂਕ ਦੇ ਵਿੱਚ ਖੜੋਂਦਾ, ਆਏ ਜਾ ਕੇ ਨਾ ਸਿਰਫ ਇਹ ਮਾਸ਼ੇ ਇੱਦਾਂ ਮਾਸ਼ੇ ਕਿਉਂ ਯਾਰ, ਸਾਡੀ ਕੋਈ ਇੱਜ਼ਤ ਨਹੀਂ ਹੈਗੀ, ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਨਹੀਂ ਹੈਗੀ। ਆ ਕੇ ਸਰ ਇਹ ਗਾਲੀ ਗਲੋਚ ਕਰਦਾ ਰੋਜ਼ ਇੱਥੇ ਆ ਕੇ। ਕੋਈ ਅੱਜ ਆਦਾ ਗਾਲੀ ਗਲੋਚ ਕਰਦਾ, ਫਿਰ ਦੂਜਾ ਬੰਦਾ ਆਂਦਾ ਸ਼ਰਾਬ ਪੀਂਦਾ ਗਾਲੀ ਗਲੋਚ ਕਰਦਾ। ਇਹਦੇ ਵਿੱਚ ਸਰ ਕੋਈ ਕਾਰਵਾਈ, ਪਹਿਲੇ ਵੀ ਦਰਖਾਸਤ ਦਿੱਤੀ ਹੈ, ਕੋਈ ਕਾਰਵਾਈ ਨਹੀਂ ਹੋਈ। ਸਾਡੀ ਮੰਗ ਹੋਣੀ ਚਾਹੀਦੀ ਹੈ ਕਿ ਇੱਥੇ ਕਾਰਵਾਈ ਹੋਣੀ ਚਾਹੀਦੀ ਹੈ। ਇਹਦੇ ਬਾਅਦ ਵੀ ਜੇ ਕਾਰਵਾਈ ਨਹੀਂ ਹੋਈ, ਇਹਦੇ ਉੱਪਰ ਐਕਸ਼ਨ ਲਵਾਂਗੇ।
ਹਾਂਜੀ, ਕੀ ਨਾਮ ਆ ਤੁਹਾਡਾ ਤੇ ਅੱਜ ਪ੍ਰੋਟੈਸਟ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਹੈਗਾ ਸੀਮਾ ਦੇਵੀ ਤੇ ਮੈਂ ਪਿੰਡ ਦੀ ਸਰਪੰਚ ਹੈਗੀ ਹਾਂ। ਤੇ ਇੱਥੇ ਸਾਨੂੰ ਬਸ ਇਹੀ ਹੈ, ਮੇਰੇ ਘਰ ਵਾਲੇ ਨੇ ਤੁਹਾਨੂੰ ਦੱਸਿਆ ਹੀ ਹੈ ਕਿ ਇੱਥੇ ਪੈਰ ਪੈਰ ਤੇ ਇੱਥੇ ਸ਼ਰਾਬ ਵਿਕਦੀ ਹੈਗੀ ਹੈ। ਅਸੀਂ ਸਰਕਾਰ ਤੋਂ ਬਸ ਇਹੀ ਚਾਹੁੰਦੇ ਹਾਂ ਕਿ ਸਾਡੇ ਪਿੰਡ ਸ਼ਰਾਬ ਨਹੀਂ ਵਿਕਣੀ ਚਾਹੀਦੀ ਹੈ। ਮੇਰੀਆਂ ਭੈਣਾਂ ਵਿਚਾਰੀਆਂ ਇਹ ਵੀ ਤੰਗ ਹੈਗੀਆਂ ਇਸ ਚੀਜ਼ ਤੋਂ। ਘਰ 'ਚ ਰੋਜ਼ ਕਲੇਸ਼ ਹੁੰਦਾ, ਗਾਲੀ ਗਲੋਚ ਇੱਥੇ ਕਰਕੇ ਜਾਂਦੇ। ਅਸੀਂ ਕਿਹਦਾ ਨਾਂ ਲਈਏ ਤੇ ਕਿਹਦਾ ਨਾਂ ਲਈਏ। ਰਾਤ ਨੂੰ ਵੀ ਇੱਥੇ ਬਹੁਤ ਵੱਡਾ ਝਗੜਾ ਹੋਇਆ ਵਾ, ਨਾਜਾਇਜ਼ ਗਾਲਾਂ ਕੱਢੀਆਂ ਤੇ ਬੜਾ ਕੁਛ ਇੱਥੇ ਹੋ ਚੁੱਕਿਆ ਵਾ।
ਰਾਤ ਨੂੰ ਵੀ ਨਜਾਇਜ਼ ਜਾਤੀ ਵਾਧਾ ਕੀਤੀ ਹੈ।
ਤੇ ਅਸੀਂ ਬਸ ਸਰਕਾਰ ਅੱਗੇ ਸਾਡੀ ਇਹੀ ਬੇਨਤੀ ਹੈ ਕਿ ਆ ਕੇ ਪੁਲਿਸ ਵੀ ਆਉਂਦੀ ਹੈ, ਚੱਕਰ ਮਾਰ ਕੇ ਚੱਲ ਜਾਂਦੀ ਹੈ ਤੇ ਸਾਡੀ ਕੋਈ ਸੁਣਾਈ ਨਹੀਂ ਕਰਦਾ। ਤੇ ਹੁਣ ਅਸੀਂ ਚੱਲੇ ਹਾਂ ਐਸਐਸਪੀ ਸਾਹਿਬ ਦੇ ਉੱਥੇ ਪੇਸ਼ ਹੋਣਾ ਅਸੀਂ ਸਾਰੇ ਜਣਿਆਂ ਨੇ। ਦੇਖਦੇ ਹਾਂ ਕੀ ਕਾਰਵਾਈ ਹੁੰਦੀ ਹੈ। ਤੇ ਸਾਡੀ ਤਾਂ ਸਰਕਾਰ ਤੋਂ ਇਹੀ ਮੰਗ ਹੈ ਕਿ ਸ਼ਰਾਬ ਬੰਦ ਕਰੋ।
ਜੇ ਫਿਰ ਵੀ ਕੋਈ ਕਾਰਵਾਈ ਨਹੀਂ ਹੁੰਦੀ ਤੇ ਅਗਲਾ ਕੀ ਕਦਮ ਹੋਏਗਾ?
ਅੱਗੇ ਫਿਰ ਦੇਖਾਂਗੇ, ਅਸੀਂ ਬੈਠਾਂਗੇ ਧਰਨੇ ਤੇ ਉੱਥੇ ਜਾ ਕੇ।